ਸਤਿ ਸ਼੍ਰੀ ਅਕਾਲ ਜੀ। ਰੂਹ ਦੇ ਲਫਜ਼ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਪੇਸ਼ ਕਰਨ ਲੱਗੇ ਹਾਂ ਤੁਹਾਡੇ ਸਾਹਮਣੇ ਸ਼੍ਰੀ jagdeepsingh ਜੀ ਦੁਆਰਾ ਲਿਖੀ ਗਈ ਪੁਸਤਕ Chadey Turang Udaivey Baaj ਦੇ ਭਾਗ 14 ਦਾ ਅੱਗੇ ਦਾ ਭਾਗ ਸ਼ੁਰੂ ਕਰਦੇ ਹਾਂ ਜੀ। ਫਰਜ਼ਾਨਾ ਚੁੱਪਚਾਪ ਉਸ ਨੂੰ ਸੁਣ ਰਹੀ ਸੀ। ਉਸ ਨੂੰ ਰੇਨਹਾਰਟ ਤੇ ਅੰਗਰੇਜ਼ਾਂ ਦੀ ਦੁਸ਼ਮਣੀ ਨਾਲ ਕੋਈ ਲੈਣ-ਦੇਣ ਨਹੀਂ ਸੀ। ਉਹ ਤਾਂ ਮਨ ਹੀ ਮਨ ਸੋਚ ਰਹੀ ਸੀ, ਖਾਨਮ ਜਾਨ ਦੇ ਕੋਠੇ 'ਤੇ ਹਰ ਰੋਜ਼ ਵਿਕਣ ਨਾਲੋਂ ਤਾਂ ਚੰਗਾ ਹੈ ਕਿ ਉਹ ਇੱਕ ਨਾਲ ਰਹੇ। ਪਰ ਫਿਰ ਉਸ ਦੇ ਅੰਦਰ ਖਿਆਲ ਆਉਂਦਾ ਕਿ ਜੇ ਉਹ ਇੱਕ ਵੀ ਉਸ ਦੇ ਨਵਾਬ ਅੱਬੇ ਜਿਹਾ ਹੋਇਆ, ਜੇ ਇਸ ਦੀ ਬੇਗਮ ਨੇ ਵੀ ਉਸ ਨੂੰ ਘਰੋਂ ਕੱਢ ਦਿੱਤਾ। ਉਸੇ ਵੇਲੇ ਰੇਨਹਾਰਟ ਬੋਲਿਆ, ਮੈਂ ਤੈਨੂੰ ਬਹਾਦਰ ਬਣਾਵਾਂਗਾ, ਸਿਪਾਹੀ, ਘੋੜਸਵਾਰ, ਤੀਰਅੰਦਾਜ਼। ਤੂੰ ਜੰਗ ਦੇ ਮੈਦਾਨ ਵਿੱਚ ਸਦਾ ਮੇਰੇ ਨਾਲ ਰਹੇਂਗੀ। ਆਪਾਂ ਆਪਣੀ ਰਿਆਸਤ ਵੱਡੀ ਕਰਾਂਗੇ। ਮੈਂ ਰਾਜਾ ਹੋਵਾਂਗਾ ਤੇ ਤੂੰ ਰਾਣੀ। ਰੇਨਹਾਰਟ ਦੀਆਂ ਇਹ ਗੱਲਾਂ ਸੁਣ ਕੇ ਫਰਜ਼ਾਨਾ ਨੂੰ ਨਵਾਬ ਲੁਤਫ਼ ਅਲੀ ਭੁੱਲ ਗਿਆ ਤੇ ਰੇਨਹਾਰਟ ਨੇ ਇਹ ਕੀਤਾ ਵੀ। ਜਿਵੇਂ ਖਾਨਮ ਜਾਨ ਨੇ ਫਰਜ਼ਾਨਾ ਨੂੰ ਨਾਚ-ਗਾਣੇ ਵਿੱਚ ਨਿਪੁੰਨ ਕੀਤਾ ਸੀ, ਉਸੇ ਤਰ੍ਹਾਂ ਰੇਨਹਾਰਟ ਨੇ ਉਸ ਨੂੰ ਜੰਗੀ ਅਭਿਆਸ ਕਰਵਾਉਣਾ ਸ਼ੁਰੂ ਕੀਤਾ। ਉਹ ਆਲਾ ਕਿਸਮ ਦੀ ਤਲਵਾਰਬਾਜ਼ ਬਣ ਗਈ। ਉੱਡਦੇ ਪੰਛੀ ਆਪਣੇ ਤੀਰਾਂ ਨਾਲ ਹੇਠਾਂ ਲਾਹ ਲੈਂਦੀ ਸੀ। ਵਾਲਹਾਰਟ ਸੱਚਮੁੱਚ ਉਸ ਨੂੰ ਜੰਗਾਂ ਵਿੱਚ ਨਾਲ ਲਿਜਾਣ ਲੱਗਾ। ਫਰਜ਼ਾਨਾ ਨੂੰ ਵੀ ਜਾਪਿਆ, ਜੰਗ ਦੇ ਮੈਦਾਨ ਵਿੱਚ ਦੁਸ਼ਮਣਾਂ ਦੇ ਗਾਟੇ ਲਾਹੁਣਾ ਚਾਵੜੀ ਬਾਜ਼ਾਰ ਦੀਆਂ ਭੀੜੀਆਂ ਬੰਦ ਵਿੱਚ ਘੁੰਗਰੂ ਉੱਤੇ ਅੱਡੀਆਂ ਥਿਰਕਾਉਣ ਨਾਲੋਂ ਕਿਤੇ ਚੰਗਾ ਹੈ। ਵਾਲਟਰ ਰੇਨਹਾਰਟ ਨੂੰ ਅੰਗਰੇਜ਼ੀ ਸੋਂਬਰੇ ਆਖਦੇ ਸਨ। ਕਹਿੰਦੇ ਸਨ ਕਿ ਉਹਨਾਂ ਦੀ ਬੋਲੀ ਵਿੱਚ ਸੋਂਬਰ ਦੇ ਮਾਇਨੇ ਹੁੰਦੇ ਹਨ ਨਿਰਾਸ਼ ਜਾਂ ਉਦਾਸ। ਸੋ ਰੇਨਹਾਰਟ ਦਾ ਪੂਰਾ ਨਾਂ ਹੁਣ ਵਾਲਟਰ ਰੇਨਹਾਰਟ ਸੋਂਬਰੇ ਪੱਕ ਗਿਆ ਸੀ। ਉਸ ਨੇ ਫਰਜ਼ਾਨਾ ਨਾਲ ਨਿਕਾਹ ਪੜ੍ਹਵਾਇਆ ਤੇ 7 ਦਿਨ ਤੱਕ ਇਸ ਨਿਕਾਹ ਦੇ ਜਸ਼ਨ ਚੱਲਦੇ ਰਹੇ। ਇਹਨਾਂ ਦਿਨਾਂ ਵਿੱਚ ਹੀ ਫਰਜ਼ਾਨਾ ਦਾ ਨਾਮ ਸੋਂਬਰੇ ਦੀ ਬੇਗਮ ਪਿਆ, ਜੋ ਹੌਲੀ-ਹੌਲੀ ਸਮਰੂ ਬੇਗਮ ਹੋ ਗਿਆ, ਜੋ ਤੁਹਾਡੇ ਸਾਹਮਣੇ ਖਲੋਤੀ ਹੈ। ਬੇਗਮ ਨੇ ਨਟਾਂ ਵੱਲ ਦੇਖਦੇ ਹੋਏ ਕਿਹਾ, ਤੁਹਾਡਾ ਭਲਾ ਹੋ ਜੇ, ਕੈਸੀ ਅਲਫ਼ ਲੈਲਾ ਦੇ ਕਿੱਸਿਆਂ ਜਿਹੀ ਕਹਾਣੀ ਹੈ ਤੁਹਾਡੀ। ਪ੍ਰਣਾਮ ਹੈ ਤੁਹਾਨੂੰ। ਇੱਕ ਨਟ ਨੇ ਹੱਥ ਜੋੜਦਿਆਂ ਕਿਹਾ, ਬਾਦਸ਼ਾਹ ਨੇ ਤੁਹਾਨੂੰ ਧੀ ਬਣਾਇਆ ਹੋਇਆ ਹੈ, ਸੋ ਅਸੀਂ ਹੁਣ ਰਾਜਕੁਮਾਰੀ ਨਾਲ ਖਲੋਤੇ ਹਾਂ। ਦੂਜਾ ਨਟ ਬੋਲਿਆ, ਹਾਂ, ਅਸਲ ਵਿੱਚ ਮੇਰੇ ਦੁਆਰਾ ਜੰਗਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਦੀਆਂ ਗੱਲਾਂ ਮੁਗਲ ਦਰਬਾਰ ਤੱਕ ਵੀ ਪਹੁੰਚੀਆਂ ਲੱਗੀਆਂ। ਸੋਂਬਰੇ ਨੂੰ ਤਾਂ ਸ਼ਾਹ ਆਲਮ ਪਹਿਲਾਂ ਹੀ ਚਾਹੁੰਦਾ ਸੀ ਤੇ ਉਸ ਨੂੰ ਲਾਲ ਕਿਲ੍ਹੇ ਵਿੱਚ ਇੱਕ ਛੋਟੀ ਰਿਹਾਇਸ਼ ਵੀ ਦਿੱਤੀ ਹੋਈ ਸੀ। ਪਰ ਹੁਣ ਮੈਂ ਵੀ ਉਸ ਦੀ ਚਹੇਤੀ ਬਣ ਗਈ ਸੀ। ਸ਼ਾਹ ਆਲਮ ਨੇ ਮੈਨੂੰ ਆਪਣੀ ਧੀ ਬਣਾ ਲਿਆ ਸੀ। ਭਾਵੇਂ ਸ਼ਾਹ ਆਲਮ ਨਾਲ ਨਜ਼ਦੀਕੀ ਕਰਕੇ ਸੋਂਬਰੇ ਨੂੰ ਪਾਣੀਪਤ ਵਿੱਚ ਬਹੁਤ ਜ਼ਗੀਰ ਮਿਲੀ ਹੋਈ ਸੀ, ਪਰ ਉਹ ਇਲਾਕਾ ਸਿੱਖਾਂ ਨੇ ਉਜਾੜ ਸੁੱਟਿਆ ਸੀ। ਨਿੱਤ ਦੇ ਹੁੰਦੇ ਹਮਲਿਆਂ ਤੇ ਸਿੱਖਾਂ ਦਾ ਟਾਕਰਾ ਨਾ ਕਰ ਸਕਣ ਕਰਕੇ ਸੋਂਬਰੇ ਤੇ ਮੈਂ ਸ਼ਾਹ ਆਲਮ ਨੂੰ ਮਿਲੇ।
ਤੁਸੀਂ ਸਾਨੂੰ ਬਾਰੂਦ ਦੇ ਢੇਰ ਉੱਤੇ ਬਿਠਾ ਦਿੱਤਾ ਹੈ। ਜਾਗੀਰ ਨਹੀਂ, ਉਹ ਖੰਡਰ ਨੇ ਤੇ ਉਹਨਾਂ ਖੰਡਰਾਂ ਦੀ ਰਾਖੀ ਲਈ ਅਸੀਂ ਨਿੱਤ ਨਵੇਂ ਦਿਨ ਸਿੱਖਾਂ ਨਾਲ ਟੱਕਰ ਲੈ ਰਹੇ ਹਾਂ।" ਬਾਦਸ਼ਾਹ ਪਹਿਲਾਂ ਤੋਂ ਹੀ ਇਸ ਬਾਰੇ ਜਾਣੂ ਸੀ, ਸੋ ਉਸ ਨੇ ਸੋਂਬਰੇ ਨੂੰ ਦਿੱਲੀ ਤੋਂ ਪੂਰਬ ਵੱਲ ਸਰਦਨੇ ਦੀ ਜਾਗੀਰ ਦੇ ਦਿੱਤੀ। ਕੁਝ ਸਮਾਂ ਸੁੱਖ ਦਾ ਲੰਘਿਆ, ਪਰ ਇੱਕ ਰਾਤ ਅੰਗਰੇਜ਼ਾਂ ਦੇ ਹਮਲੇ ਦਾ ਮੁਕਾਬਲਾ ਕਰਦਿਆਂ ਸੋਂਬਰੇ ਨੇ ਆਪਣੀ ਬਚਾਅ ਲਈ ਇੱਕ ਟੋਭੇ ਵਿੱਚ ਛਾਲ ਮਾਰ ਦਿੱਤੀ। ਅੰਗਰੇਜ਼ਾਂ ਉਸ ਨੂੰ ਮਾਰਿਆ ਜਾਣ ਲਿਆ ਤੇ ਸੋਂਬਰੇ ਰਾਤ ਦੇ ਹਨੇਰੇ ਵਿੱਚ ਬਚ ਨਿਕਲਿਆ, ਪਰ ਸਾਰੀ ਰਾਤ ਪਾਣੀ ਵਿੱਚ ਬਿਤਾਉਣ ਕਾਰਨ ਉਸ ਨੂੰ ਠੰਢ ਲੱਗ ਗਈ ਤੇ ਇਸੇ ਨਾਲ ਉਹ ਚੜ੍ਹਾਈ ਕਰ ਗਿਆ। ਸਿੱਖਾਂ ਬਾਰੇ ਮੈਨੂੰ ਸੋਂਬਰੇ ਨੇ ਪਹਿਲਾਂ ਹੀ ਬਹੁਤ ਕੁਝ ਦੱਸਿਆ ਸੀ। ਉਹ ਆਖਦਾ ਸੀ ਕਿ ਉਸ ਦੇ ਸਾਰੇ ਦੁਸ਼ਮਣਾਂ ਵਿੱਚੋਂ ਜੋ ਸਭ ਤੋਂ ਇਖ਼ਲਾਕੀ ਤੇ ਜੰਗਜੂ ਹਨ, ਉਹ ਸਿੱਖ ਹੀ ਹਨ। ਗੋਰਿਆਂ ਨੂੰ ਉਹ ਸਭ ਤੋਂ ਮਾੜਿਆਂ ਵਿੱਚ ਤੇ ਸਿੱਖਾਂ ਨੂੰ ਸਭ ਤੋਂ ਚੰਗਿਆਂ ਵਿੱਚ ਗਿਣਦਾ ਸੀ। ਸੋਂਬਰੇ ਦੇ ਤੁਰ ਜਾਣ ਮਗਰੋਂ ਮੈਂ ਫੇਰ ਅਨਾਥ ਹੋ ਗਈ। ਫੌਜਾਂ ਵਿੱਚ ਬਗਾਵਤ ਹੋ ਸਕਦੀ ਸੀ। ਅੰਗਰੇਜ਼, ਮਰਾਠੇ ਜਾਂ ਰੋਹਿਲੇ ਕਬਜ਼ਾ ਕਰ ਸਕਦੇ ਸਨ। ਆਖ਼ਰ 6 ਲੱਖ ਦੇ ਕਰੀਬ ਮਾਲੀਆ ਸੀ ਸਰਦਨੇ ਦਾ। ਕਿਸੇ ਨੂੰ ਨਹੀਂ ਭਾਉਂਦਾ ਸੀ। ਸਰਦਨਾ ਸਭ ਪਾਸਿਆਂ ਤੋਂ ਘਿਰਿਆ ਹੋਇਆ ਸੀ। ਬੇਸ਼ੱਕ ਸਿੱਖ ਵੀ ਆਉਂਦੇ ਰਹਿੰਦੇ ਸਨ, ਪਰ ਕਿਉਂਕਿ ਉਹਨਾਂ ਦਾ ਮਕਸਦ ਕਬਜ਼ਾ ਨਹੀਂ ਸੀ, ਸੋ ਉਹ ਟਿਕਦੇ ਨਹੀਂ ਸਨ। ਕੁਦਰਤ ਦੀ ਕਰੋਪੀ ਕਹਿ ਲਓ ਜਾਂ ਮੇਰੀ ਚੰਗੀ ਕਿਸਮਤ, ਜਿਨ੍ਹਾਂ ਦਿਨਾਂ ਵਿੱਚ ਸੋਂਬਰੇ ਚਲਾਣਾ ਕਰ ਗਿਆ ਸੀ, ਓਨੇ ਦਿਨੀਂ ਹੀ ਕਿਤੇ ਪੰਜਾਬ ਵਿੱਚ ਕਾਲ ਵਰਗੀ ਸਥਿਤੀ ਹੋ ਗਈ। 2 ਸਾਲ ਤੋਂ ਮੀਂਹ ਨਾ ਪਿਆ ਹੋਣ ਕਰਕੇ ਪੰਜਾਬ ਵਿੱਚ ਫਸਲਾਂ ਨਾ ਹੋ ਸਕੀਆਂ। ਸਿੱਖ ਸਰਦਾਰਾਂ ਨੇ ਘੋੜਿਆਂ ਦੇ ਰੁਖ਼ ਦਿੱਲੀ, ਮੇਰਠ ਦੇ ਅਮੀਰਾਂ ਵੱਲ ਕਰ ਲਏ। ਲੋਕਾਂ ਲਈ ਅਨਾਜ ਦਾ ਪ੍ਰਬੰਧ ਕਰਨ ਲਈ ਸਿੱਖਾਂ ਨੇ ਅਮੀਰ ਸ਼ਾਹੂਕਾਰਾਂ ਤੇ ਮੌਲਵੀਆਂ ਨੂੰ ਲੁੱਟਣਾ ਸ਼ੁਰੂ ਕਰ ਦਿੱਤਾ। ਹੁਣ ਉਹ ਮੇਰਠ ਦੀਆਂ ਬਰੂਹਾਂ ਉੱਤੇ ਖਲੋਤੇ ਸਨ। ਮੈਂ ਆਪਣੇ ਕਈ ਹਮਾਇਤੀ ਨਵਾਬਾਂ ਤੇ ਰਾਜਿਆਂ ਨੂੰ ਬੇਨਤੀ ਕੀਤੀ ਕਿ ਸਿੱਖਾਂ ਨਾਲ ਟੱਕਰ ਲੈਣ ਵਿੱਚ ਮੇਰੀ ਮਦਦ ਕਰਨ, ਪਰ ਸਭ ਨੇ ਹੱਥ ਖੜ੍ਹੇ ਕਰ ਦਿੱਤੇ। ਅੰਤ ਮੈਂ ਆਪ ਹੀ ਫੌਜ ਦੀ ਕਮਾਨ ਸੰਭਾਲੀ ਤੇ ਮੇਰਠ ਦੀ ਹੱਦ ਉੱਤੇ ਸਿੱਖਾਂ ਦਾ ਮੁਕਾਬਲਾ ਕਰਨ ਲਈ ਚੱਲ ਪਈ। ਹੁਣ ਮੈਂ ਸਿਰ ਉੱਤੇ ਦਸਤਾਰ ਬੰਨ੍ਹਣੀ ਸ਼ੁਰੂ ਕਰ ਦਿੱਤੀ ਸੀ ਤੇ ਉਸ ਦਾ ਇੱਕ ਲੜ ਲਪੇਟ ਕੇ ਮੂੰਹ ਦੇ ਦੁਆਲੇ ਕਰ ਲਿਆ। ਹੋ ਸਕਦਾ ਕਿ ਫੌਜ ਦੀ ਕਮਾਨ ਕਿਸੇ ਔਰਤ ਹੱਥ ਦੇਖ ਸਿੱਖਾਂ ਦੀਆਂ ਹੋਰ ਚੜ੍ਹ ਮੱਚਣ, ਮੈਂ ਸੋਚਿਆ। ਮੈਂ ਜੰਗਲ ਵਿੱਚੋਂ ਜਾ ਰਹੀ ਸਾਂ ਕਿ ਸਿੱਖਾਂ ਦੇ ਛੋਟੇ ਜਥੇ ਨਾਲ ਝੜਪ ਹੋ ਗਈ। ਉਹਨਾਂ ਦੀ ਬਾਜ਼ਾਂ ਜਿਹੀ ਤੇਜ਼ੀ ਨੇ ਸਾਡੇ ਕੁਝ ਸਮਝ ਨਾ ਆਉਣ ਦਿੱਤਾ ਤੇ ਕੁਝ ਸਮੇਂ ਮਗਰੋਂ ਹੀ ਮੈਂ ਸਿੱਖਾਂ ਦੇ ਇੱਕ ਤੰਬੂ ਵਿੱਚ ਸਾਂ। ਮੂੰਹ ਉੱਤੋਂ ਕੱਪੜਾ ਲਾਹ ਕੇ ਹੁਣ ਮੈਂ ਸਹਿਮੀ ਹੋਈ ਇਸ ਉਮੀਦ ਵਿੱਚ ਬੈਠੀ ਸਾਂ ਕਿ ਸ਼ਾਇਦ ਸਿੱਖ ਔਰਤ ਦੇਖ ਕੇ ਬਦਸਲੂਕੀ ਨਾ ਕਰਨ। ਭਾਵੇਂ ਲੱਖ ਉਹਨਾਂ ਦੇ ਇਖ਼ਲਾਕ ਦੀਆਂ ਕਹਾਣੀਆਂ ਸੁਣੀਆਂ ਸਨ, ਪਰ ਅਸਲ ਪਤਾ ਤਾਂ ਵਾਹ ਪਏ 'ਤੇ ਹੀ ਲੱਗਦਾ ਹੈ। "ਵਾਹਿਗੁਰੂ, ਇਹ ਤਾਂ ਤੁਹਾਡੇ ਲੜਾਕੇ ਕਿਸੇ ਬੇਗਮ ਨੂੰ ਹੀ ਚੁੱਕ ਲਿਆਏ ਨੇ, ਸਿੰਘ ਜੀ।" ਇੱਕ ਔਰਤ ਦੀ ਆਵਾਜ਼ ਆਈ ਤਾਂ ਮੈਨੂੰ ਕੁਝ ਸੁੱਖ ਦਾ ਸਾਹ ਆਇਆ। ਇਹ ਔਰਤ ਸਰਦਾਰਨੀ ਰਤਨ ਕੌਰ ਸੀ, ਸਰਦਾਰ ਬਘੇਲ ਸਿੰਘ ਦੀ ਬੀਵੀ। "ਇਹ ਜ਼ਰੂਰ ਫ਼ਰਜ਼ਾਨਾ ਹੋਵੇਗੀ, ਸਮਰੂ ਦੀ ਬੇਗਮ।"
ਸਰਦਾਰ ਵੀ ਅੱਗੇ ਹੁੰਦਿਆਂ ਬੋਲਿਆ, "ਬਹਾਦਰ ਹੈ ਫੇਰ ਤਾਂ, ਜੋ ਜੰਗ ਦੇ ਮੈਦਾਨ ਵਿੱਚ ਲੋਹਾ ਲੈਂਦੀ ਫਿਰਦੀ ਹੈ।" ਸਰਦਾਰਨੀ ਰਤਨ ਕੌਰ ਅੱਗੇ ਹੋਈ ਤਾਂ ਉਸ ਨੇ ਦੇਖਿਆ ਕਿ ਇਹ ਤਾਂ ਡਰੀ-ਸਹਿਮੀ ਜਿਹੀ ਜਵਾਨ ਕੁੜੀ ਹੀ ਹੈ। ਕਿੰਨੀ ਸੋਹਣੀ ਹੈ। ਕੀ ਨਾਮ ਹੈ ਤੇਰਾ ਧੀਏ? ਸਰਦਾਰ ਜੀ ਨੇ ਠੀਕ ਕਿਹਾ ਹੈ ਫ਼ਰਜ਼ਾਨਾ, ਸਮਰੂ ਦੀ ਬੇਗਮ। ਡਰ ਨਾ, ਇੱਥੇ ਕੋਈ ਤੇਰਾ ਵਾਲ ਵਿੰਗਾ ਨਹੀਂ ਕਰ ਸਕਦਾ। ਜਦੋਂ ਸਰਦਾਰਨੀ ਬੋਲੀ ਤਾਂ ਮੈਨੂੰ ਕੁਝ ਸੌਖਾ ਸਾਹ ਆਇਆ। ਕਿਸੇ ਰਾਜੇ ਬਾਪ ਦੀ ਧੀ ਲੱਗਦੀ ਹੈਂ। ਰੋ ਨਾ ਧੀਏ। ਤੇ ਸਰਦਾਰਨੀ ਦੇ ਪੁੱਛਣ 'ਤੇ ਮੈਂ ਆਪਣੀ ਸਾਰੀ ਬੀਤੀ ਉਹਨਾਂ ਨੂੰ ਸੁਣਾ ਦਿੱਤੀ। ਹੇ ਸੱਚੇ ਪਾਤਸ਼ਾਹ! ਆਖਦਿਆਂ ਸਰਦਾਰਨੀ ਰਤਨ ਕੌਰ ਨੇ ਮੈਨੂੰ ਘੁੱਟ ਕੇ ਛਾਤੀ ਨਾਲ ਲਾ ਲਿਆ। ਜੇ ਮੇਰੀ ਕੋਈ ਧੀ ਹੁੰਦੀ ਤਾਂ ਜਮਾਂ ਤੇਰੇ ਜਿਹੀ ਹੁੰਦੀ। ਅੱਜ ਤੋਂ ਤੂੰ ਮੈਨੂੰ ਆਪਣੀ ਮਾਂ ਹੀ ਸਮਝ। ਉਹ ਮੇਰੇ ਮੂੰਹ ਵੱਲ ਦੇਖਦਿਆਂ ਬੋਲੀ ਤੇ ਮੈਨੂੰ ਗਲੇ ਨਾਲ ਲਾ ਲਿਆ। ਕਿੰਨੇ ਹੀ ਚਿਰ ਮਗਰੋਂ ਅੱਜ ਏਦਾਂ ਜਾਪਿਆ ਜਿਵੇਂ ਮੈਨੂੰ ਮੇਰੀ ਮਾਂ ਜ਼ੈਲਦਾ ਨੇ ਸੀਨੇ ਨਾਲ ਲਾਇਆ ਹੋਵੇ। ਮੈਨੂੰ ਕੁਝ ਦੇਰ ਗੋਦ ਵਿੱਚ ਲਿਟਾ ਲੈ ਮਾਂ, ਕਸ਼ਮੀਰੀ ਦਰਵਾਜ਼ੇ ਤੇ ਤੇਰੀ ਆਖ਼ਰੀ ਗੋਦ ਮਾਣੀ ਨੂੰ ਚਿਰ ਹੋ ਗਿਆ। ਉਹਨਾਂ ਮੈਨੂੰ ਮਾਂ ਜ਼ੈਲਦਾ ਵਾਲਾ ਪਿਆਰ ਹੀ ਦਿੱਤਾ। ਬੜੇ ਪਿਆਰ ਨਾਲ ਮੈਨੂੰ ਖਾਣਾ ਖਵਾਇਆ। ਤੇਰੇ ਪਤੀ ਸੋਂਬਰੇ ਕਿਉਂ ਨਹੀਂ ਆਇਆ ਸਾਡੇ ਨਾਲ ਟੱਕਰ ਲੈਣ? ਉਹਨਾਂ ਦਾ ਤਾਂ ਇੰਤਕਾਲ ਹੋ ਗਿਆ ਹੈ ਸਰਦਾਰ ਜੀ, ਕੋਈ 10 ਕੁ ਦਿਨ ਪਹਿਲਾਂ। ਮੈਨੂੰ ਮਾਫ਼ ਕਰੀਂ ਭੈਣ, ਸਾਨੂੰ ਰਤਾ ਇਲਮ ਨਹੀਂ ਸੀ। ਅੱਜ ਤੋਂ ਤੇਰੇ ਸਰਧਨੇ ਵੱਲ ਬਘੇਲ ਸਿੰਘ ਦੇ ਹੁੰਦਿਆਂ ਕੋਈ ਕੈਰੀ ਅੱਖ ਨਹੀਂ ਕਰੇਗਾ। ਤੇ ਸਰਦਾਰ ਆਪ ਮੈਨੂੰ ਸਰਧਨੇ ਛੱਡਣ ਆਇਆ। ਨਾਲ ਮਾਂ ਰਤਨ ਕੌਰ ਵੀ ਸੀ। ਉਹਨਾਂ ਦੋਹਾਂ ਨੇ ਮੇਰੇ ਘੋੜੇ ਦੀਆਂ ਦੋਹੇਂ ਪਾਸਿਆਂ ਤੋਂ ਫੜੀਆਂ ਹੋਈਆਂ ਸਨ, ਜਿਵੇਂ ਧੀ ਨੂੰ ਸਹੁਰੇ ਛੱਡਣ ਆਏ ਹੋਣ। ਮੇਰੀ ਮੌਤ ਦੀ ਖ਼ਬਰ ਉਡੀਕ ਰਹੀ ਸਰਧਨੇ ਦੀ ਜਨਤਾ ਨੇ ਜਦ ਮੈਨੂੰ ਸਜੀ-ਧਜੀ ਨੂੰ ਦੇਖਿਆ ਤਾਂ ਉਹਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਬਹਾਈ ਬੇਗਮ ਦਾ ਪੁੱਤਰ, ਜੋ ਮੇਰਾ ਮਤਰੇਆ ਬੇਟਾ ਸੀ, ਭੱਜਿਆ ਆਇਆ ਤੇ ਮੇਰੇ ਘੋੜੇ ਕੋਲ ਪਹੁੰਚ ਕੇ ਬੋਲਿਆ, ਕੀ ਤੂੰ ਸਿੱਖਾਂ ਨੂੰ ਜਿੱਤ ਲਿਆ ਹੈ ਅੰਮੀ? ਇਹਨਾਂ ਨੂੰ ਕੌਣ ਜਿੱਤ ਸਕਦਾ ਹੈ ਪੁੱਤਰ? ਤੇ ਮੈਂ ਸਰਦਾਰ ਤੇ ਮਾਂ ਰਤਨ ਕੌਰ ਵੱਲ ਦੇਖਿਆ। ਉਹ ਵੀ ਮੇਰੇ ਵੱਲ ਦੇਖ ਕੇ ਮੁਸਕਰਾਏ। ਸਰਦਾਰ ਨੇ ਸਾਰੀ ਰਿਆਸਤ ਦੇ ਮੂਹਰੇ ਖਲੋ ਕੇ ਕਿਹਾ, ਅੱਜ ਤੋਂ ਫ਼ਰਜ਼ਾਨਾ ਸਮਰੂ ਬੇਗਮ ਸਰਦਾਰ ਬਘੇਲ ਸਿੰਘ ਦੀ ਭੈਣ ਹੈ। ਕੋਈ ਵੀ ਵੈਰੀ ਵਿਰੋਧ ਇਹ ਗੱਲ ਜਾਣ ਲਵੇ ਕਿ ਸਰਧਨੇ ਉੱਤੇ ਹਮਲਾ ਸਿੱਖਾਂ ਉੱਤੇ ਹਮਲਾ ਸਮਝਿਆ ਜਾਵੇਗਾ। ਮੇਰਾ ਸਭ ਕੁਝ ਪਹਿਲਾਂ ਹੀ ਲੁੱਟਿਆ ਗਿਆ ਹੈ ਮਾਂ, ਹੁਣ ਰਾਖੀ ਦੇ ਨਾਮ 'ਤੇ ਮੇਰੇ ਕੋਲ ਦੇਣ ਲਈ ਕੁਝ ਨਹੀਂ। ਸੋ ਸਿੱਖ ਲੜਾਕਿਆਂ ਨੇ ਮੇਰਾ ਇਲਾਕਾ ਲੁੱਟ ਲਿਆ, ਮੇਰੀ ਪਰਜਾ ਕੋਲ ਖਾਣ ਲਈ ਪੂਰਾ ਅਨਾਜ ਵੀ ਨਹੀਂ। ਇਸ ਤੋਂ ਪਹਿਲਾਂ ਕਿ ਮਾਂ ਕੁਝ ਬੋਲਦੀ, ਸਰਦਾਰ ਬਘੇਲ ਸਿੰਘ ਨੇ ਮੇਰੇ ਸਿਰ ਹੱਥ ਧਰਿਆ ਤੇ ਕਿਹਾ ਕਿ ਮੇਰਾ ਸਾਰਾ ਲੁੱਟਿਆ ਮਾਲ ਵਾਪਸ ਭੇਜਿਆ ਜਾਵੇਗਾ। ਮੈਂ ਬਹੁਤ ਹੈਰਾਨ ਸਾਂ ਕਿ ਜਦ ਲੁੱਟ ਦਾ ਮਾਲ ਪਰਤਾਇਆ ਗਿਆ ਤਾਂ ਉਸ ਵਿੱਚ ਕੁਝ ਕੀਮਤੀ ਸਮਾਨ ਵੀ ਸੀ ਜੋ ਸਾਡੇ ਕੋਲੋਂ ਲੁੱਟਿਆ ਨਹੀਂ ਗਿਆ ਸੀ। ਮੈਂ ਸਿੱਖਾਂ ਬਾਰੇ ਜੋ ਕਿੱਸੇ ਸੁਣੇ ਸਨ, ਉਹ ਸਭ ਸੱਚ ਹੋ ਗਏ। ਹੁਣ ਮੈਂ ਜਦ ਫ਼ੌਜ ਦੀ ਪੂਰੀ ਕਮਾਨ ਸੰਭਾਲ ਲਈ ਸੀ ਤਾਂ ਮੈਨੂੰ ਕਿਸੇ ਦੀ ਰਾਖੀ ਤਾਂ ਚਾਹੀਦੀ ਹੀ ਸੀ। ਬੇਸ਼ੱਕ ਮਰਾਠਿਆਂ ਵਿੱਚ ਵੀ ਚੌਥ ਰੂਪੀ ਰਾਖੀ ਦੀ ਪਰੰਪਰਾ ਸੀ।
ਜਦ ਮੈਂ ਸਭ ਤਰ੍ਹਾਂ ਦੇ ਸਮਝੌਤਿਆਂ ਬਾਰੇ ਸੋਚ ਰਹੀ ਸੀ ਤਾਂ ਮੈਨੂੰ ਸੋਂਬਰੇ ਦੇ ਬੋਲ ਯਾਦ ਆਏ। ਉਸ ਦੇ ਸਾਰੇ ਦੁਸ਼ਮਣਾਂ ਵਿੱਚੋਂ ਸਭ ਤੋਂ ਇਖ਼ਲਾਕੀ ਤੇ ਜੰਗਜੂ ਸਿੱਖ ਹਨ। ਸੱਚ ਹੀ ਕਹਿੰਦਾ ਸੀ ਕਿ ਸੋਂਬਰੇ 'ਤੇ ਹੁਣ ਮੇਰਾ ਆਪਣਾ ਵੀ ਅਨੁਭਵ ਸੀ। ਸਿੱਖਾਂ ਨਾਲੋਂ ਨੇੜੇ ਹੁਣ ਹੋਰ ਕੌਣ ਹੋ ਸਕਦਾ ਸੀ? ਸਿਰਫ਼ ਰਾਖੀ ਲਈ 5% ਹਿੱਸਾ ਮੰਗਦੇ ਨੇ। ਮੈਂ ਤਾਂ ਇੱਥੋਂ ਤੱਕ ਸੁਣਿਆ ਸੀ ਕਿ ਉਹ ਆਪਣੇ ਹਿੱਸੇ ਲਈ ਕਿਸੇ ਨਾਲ ਧੱਕਾ ਨਹੀਂ ਕਰਦੇ। ਤੇ ਮੈਂ ਤਾਂ ਉਹਨਾਂ ਦੀ ਭੈਣ ਸੀ। ਉਸ ਰਿਆਸਤ ਕੋਲ ਮਾਮਲਾ ਤਾਰਨ ਲਈ ਕੁਝ ਨਹੀਂ ਬਚਿਆ। ਮੀਂਹਾਂ ਦੀ ਮਾਰ ਨੇ ਉਹਨਾਂ ਦਾ ਸਭ ਉਜਾੜ ਦਿੱਤਾ ਸੀ। ਪਹਾੜਾਂ ਦੇ ਢਹਿ ਜਾਣ ਕਾਰਨ ਸਭ ਵਾਹੀ ਯੋਗ ਇਲਾਕਾ ਬਰਬਾਦ ਹੋ ਗਿਆ। ਸਿੱਖ ਆਪਣਾ ਮਾਮਲਾ ਲੈਣ ਲਈ ਪਹੁੰਚ ਗਏ। ਰਾਜੇ ਨੇ ਆਪਣੇ ਹਾਲਾਤ ਦੱਸੇ ਤੇ ਮਾਮਲਾ ਮੁਆਫ਼ ਕਰਨ ਦੀ ਬੇਨਤੀ ਕੀਤੀ। ਪਰ ਸਿੱਖ ਅੜ ਗਏ ਕਿ ਮਾਮਲਾ ਤਾਂ ਉਹ ਲੈ ਕੇ ਹੀ ਜਾਣਗੇ। ਰਾਜੇ ਦੀ ਅਸਮਰੱਥਾ ਦੇਖ ਸਿੱਖ ਸਰਦਾਰ ਨੇ ਉਸ ਰਾਜੇ ਤੋਂ ਬੱਸ ਇੱਕ ਖੇਸੀ ਮਾਮਲੇ ਵਜੋਂ ਲੈ ਲਈ ਤੇ ਸਾਲ ਦਾ ਮਾਮਲਾ ਉਸ ਨੂੰ ਮੁਆਫ਼ ਕਰ ਗਏ। ਸੋ ਮੈਂ ਧਾਰ ਲਿਆ ਸੀ ਕਿ ਮੈਂ ਆਪਣੀ ਰਿਆਸਤ ਸਿੱਖਾਂ ਦੇ ਰਾਖੀ ਪ੍ਰਬੰਧ ਅਧੀਨ ਹੀ ਲਿਆਵਾਂਗੀ। ਉਸ ਮਗਰੋਂ ਜਦੋਂ ਸਰਦਾਰ ਬਘੇਲ ਸਿੰਘ ਹੀ ਮੇਰਾ ਭਰਾ ਬਣ ਗਿਆ ਤਾਂ ਸਰਹੱਦਾਂ ਵੱਲ ਕਿਸ ਨੇ ਦੇਖਣਾ ਸੀ? ਸੋ ਇਹ ਸੀ ਮੇਰੀ ਲੰਬੀ ਕਹਾਣੀ। ਸਮਰੂ ਬੇਗਮ ਅੱਖਾਂ ਪੂੰਝਦਿਆਂ ਬੋਲੀ, "ਧੰਨ ਹੋ, ਬੜੀ ਦਰਦ ਭਰੀ ਹੈ ਤੁਹਾਡੀ ਦਾਸਤਾਂ। ਖ਼ੈਰ ਚਲੋ, ਤੁਸੀਂ ਹੁਣ ਲਾਲ ਕਿਲ੍ਹਾ ਦੇਖੋ। ਮੈਂ ਸੁਣਿਆ ਹੈ ਕਿ ਲਾਲ ਕਿਲ੍ਹੇ ਵਿੱਚ ਬਹੁਤ ਗੁਪਤ ਦਰਵਾਜ਼ੇ ਨੇ ਤੇ ਅੰਦਰ ਬਾਹਰ ਆਉਣ ਲਈ ਬਹੁਤ ਸੁਰੰਗਾਂ। ਕਿਉਂ, ਕਿਤੇ ਸੰਨ੍ਹ ਲਾਉਣ ਦਾ ਇਰਾਦਾ ਤਾਂ ਨਹੀਂ?" ਅਸੀਂ ਨਟਾਂ ਨੇ ਕੀ ਸੰਨ੍ਹ ਲਾਉਣਾ ਤੇ ਕੀ ਲੁੱਟ ਲਿਜਾਣਾ। ਹਾਂ, ਬਹੁਤ ਨੇ ਗੁਪਤ ਸੁਰੰਗਾਂ ਤੇ ਖੁਫ਼ੀਆ ਦਰਵਾਜ਼ੇ। ਤੇ ਸਮਰੂ ਨੇ ਕਈ ਦਰਵਾਜ਼ਿਆਂ ਵੱਲ ਹੱਥ ਕਰਦਿਆਂ ਉਹਨਾਂ ਨੂੰ ਸੁਰੰਗਾਂ ਬਾਰੇ ਦੱਸਿਆ। ਹੁਣ ਆਓ ਤੁਹਾਨੂੰ ਮੁਗ਼ਲਾਂ ਦੀ ਮਹਿਮਾਨ ਨਵਾਜ਼ੀ ਦਿਖਾਈਏ। ਪਰ ਅਸੀਂ ਕਿਸ ਤਰ੍ਹਾਂ ਲਿੱਬੜੇ-ਤਿੱਬੜੇ? ਤੁਸੀਂ ਮੇਰੇ ਮਹਿਮਾਨ ਹੋ, ਬੇਝਿਜਕ ਆਓ। ਇਹ ਸ਼ਾਹੀ ਦਸਤਰਖ਼ਾਨ ਹੈ। ਹਾਂ, ਲਾਲ ਕਿਲ੍ਹੇ ਵਿੱਚ ਕਈ ਦਸਤਰਖ਼ਾਨ ਵਿਛਦੇ ਹਨ, ਲਗਭਗ ਸਾਰੇ ਸ਼ਾਹੀ ਹੀ ਹਨ। ਪਰ ਜੇ ਤੁਹਾਡੀ ਮੁਰਾਦ ਬਾਦਸ਼ਾਹ ਦੇ ਦਸਤਰਖ਼ਾਨ ਤੋਂ ਹੈ ਤਾਂ ਉਹ ਇਹ ਨਹੀਂ। ਉਹ ਅੰਦਰ ਲੱਗਦਾ ਹੈ, ਜਿਸ ਵਿੱਚ ਸੈਂਕੜੇ ਪਕਵਾਨ ਰੋਜ਼ ਪਰੋਸੇ ਜਾਂਦੇ ਨੇ। ਕੀ ਰਾਜਾ ਇੰਨਾ ਖਾਂਦਾ ਹੈ? ਨਹੀਂ ਨਹੀਂ, ਬੱਸ ਇਹ ਮੁਗ਼ਲਾਂ ਦਾ ਸ਼ਾਹੀ ਠਾਠ ਤੇ ਪੁਰਾਣੀ ਤੁਰੀ ਆ ਰਹੀ ਪਰੰਪਰਾ ਹੀ ਹੈ। ਖਾਣਿਆਂ ਤੇ ਹੋਰ ਅਯਾਸ਼ੀਆਂ ਵਿੱਚ ਇੰਨੇ ਮਸਤ ਹੋ ਗਏ ਕਿ ਅਸਲ ਕੰਮ ਭੁੱਲ ਹੀ ਗਏ। ਤਲਵਾਰਾਂ ਤੋਂ ਛੁਰੀਆਂ 'ਤੇ ਆ ਗਏ ਤੇ ਬੱਸ ਜੰਗਾਂ ਬੱਸ ਦਸਤਰਖ਼ਾਨ ਉੱਤੇ ਹੀ ਲੜਨ ਲੱਗੇ। ਦਸਤਰਖ਼ਾਨ 'ਤੇ ਪਕਵਾਨ ਵਧਦੇ ਗਏ ਤੇ ਹਿੰਦੋਸਤਾਨ ਦੇ ਸੂਬਿਆਂ 'ਤੇ ਅਧਿਕਾਰ ਘਟਦਾ ਗਿਆ। ਇਹ ਹੁਣ ਬਾਬਰ ਦਾ ਦਸਤਰਖ਼ਾਨ ਨਹੀਂ ਰਿਹਾ ਕਿ ਸਾਬਤ ਬੱਕਰਾ ਭੁੰਨ ਕੇ ਰੱਖ ਦਿਓ ਤੇ ਸਭ ਖਾ ਲੈਣ। ਇਹ ਮੁਗ਼ਲ ਦੀਆਂ ਹੁਣ ਆਖ਼ਰੀ ਪੀੜ੍ਹੀਆਂ ਹਨ, ਸੋ ਦਸਤਰਖ਼ਾਨ 'ਤੇ ਜੋ ਵੀ ਸਵਾਦ ਲੈ ਸਕਦੀਆਂ ਹਨ, ਲੈ ਰਹੀਆਂ ਹਨ। ਸਾਰਾ ਕਿਲ੍ਹਾ ਦੇਖ ਕੇ ਜਦ ਨਟਾਂ ਨੇ ਬੇਗਮ ਸਮਰੂ ਤੋਂ ਵਿਦਾ ਮੰਗੀ ਤਾਂ ਆਪ ਉਹਨਾਂ ਨੂੰ ਕਿਲ੍ਹੇ ਦੇ ਦਰਵਾਜ਼ੇ ਤੱਕ ਛੱਡਣ ਆਈ। ਕੀ ਹੁਣ ਵੀ ਤੁਸੀਂ ਮੈਨੂੰ ਆਪਣੀ ਹਕੀਕਤ ਨਹੀਂ ਦੱਸੋਗੇ? ਕੈਸੀ ਹਕੀਕਤ ਬੇਗਮ ਸਾਹਿਬਾ? ਜਾਣ ਤਾਂ ਮੈਂ ਉਦੋਂ ਹੀ ਗਈ ਸੀ ਜਦ ਤੁਸੀਂ ਡਾਕੂ ਸਿਕੰਦਰ ਖ਼ਾਨ ਤੇ ਉਹਦੇ ਸਾਥੀਆਂ ਨੂੰ ਪਲਾਂ ਵਿੱਚ ਹੀ ਢੇਰ ਕਰ ਦਿੱਤਾ ਸੀ। ਐਸਾ ਹਮਲਾ ਗੁਰੀਲੇ ਹੀ ਕਰ ਸਕਦੇ ਹਨ, ਉਹ ਜਿਨ੍ਹਾਂ ਜੰਗਲਾਂ ਵਿੱਚ ਰਾਤਾਂ ਬਿਤਾਈਆਂ ਹੋਣ। ਬੇਗਮ ਕੁਝ ਮੁਸਕਰਾਈ ਤੇ ਬੋਲੀ, ਤੁਸੀਂ ਸਿੰਘ ਹੋ ਨਾ? ਜੀ ਬੇਗਮ ਸਾਹਿਬਾ, ਮੈਂ ਸਿੰਘ ਹਾਂ, ਰਣਜੀਤ ਸਿੰਘ।
ਤੇ ਇਸ ਸਿੰਘ ਦਾ ਕੀ ਨਾਮ ਹੈ?" "ਇਹ ਸਿੰਘ ਨਹੀਂ, ਸਿੰਘਣੀ ਹੈ, ਬੇਗਮ ਸਾਹਿਬਾ।" ਜਦ ਰਣਜੀਤ ਸਿੰਘ ਬੋਲਿਆ ਤਾਂ ਬੇਗਮ ਸਮਰੂ ਹੈਰਾਨ ਹੋ ਗਈ, ਪਰ ਉਸ ਨੇ ਇਹ ਜਾਣਦਿਆਂ ਕਿ ਕਿਲ੍ਹੇ ਵਿੱਚ ਸਿਪਾਹੀਆਂ ਦੀ ਨਜ਼ਰ ਉਹਨਾਂ ਉੱਤੇ ਹੈ, ਜ਼ਿਆਦਾ ਅਨੁਭਵ ਨਾ ਹੋਣ ਦਿੱਤਾ, "ਕੀ ਕਹਿ ਰਹੇ ਹੋ ਤੁਸੀਂ, ਇਹ ਸਿੰਘਣੀ ਹੈ?" "ਜੀ ਬੇਗਮ ਸਾਹਿਬਾ, ਮੈਂ ਰਾਜ ਕੌਰ ਹਾਂ, ਇਹਨਾਂ ਦੀ ਧਰਮ-ਪਤਨੀ।" "ਤੁਸੀਂ ਤਾਂ ਆਪਣੀ ਆਵਾਜ਼ ਬਿਲਕੁਲ ਹੀ ਕਮਾਲ ਹੈ ਬਈ। ਮੈਂ ਆਪਣੇ ਆਪ ਨੂੰ ਜ਼ਿਆਦਾ ਚਤਰ ਜਾਣ ਰਹੀ ਸੀ ਕਿ ਮੈਂ ਤੁਹਾਨੂੰ ਪਛਾਣ ਰਹੀ ਹਾਂ, ਪਰ ਤੇਰੇ ਤੋਂ ਮੈਂ ਹਾਰ ਗਈ ਰਾਜ ਕੌਰ। ਤੁਸੀਂ ਸਿੰਘਾਂ ਦੇ ਸੂਹੀਏ ਹੋ?" "ਜੀ, ਮੈਂ ਸਰਦਾਰ ਬਘੇਲ ਸਿੰਘ ਦੇ ਨਜ਼ਦੀਕੀ ਸਿੰਘਾਂ ਵਿੱਚੋਂ ਹਾਂ। ਉਹ ਚਾਹੁੰਦੇ ਸਨ ਕਿ ਕਿਸੇ ਸਿੰਘ ਨੂੰ ਲਾਲ ਕਿਲ੍ਹੇ ਤੇ ਦਿੱਲੀ ਸ਼ਹਿਰ ਦੀ ਵਿਉਂਤਬੰਦੀ ਸਮਝਣ ਲਈ ਭੇਜਿਆ ਜਾਵੇ, ਸੋ ਮੈਂ ਆਪਣੇ ਆਪ ਨੂੰ ਪੇਸ਼ ਕੀਤਾ ਤੇ ਫਿਰ ਮੈਂ ਅੱਗੇ ਆਈ।" ਰਾਜ ਕੌਰ ਬੋਲੀ, "ਭਰੋਸਾ ਉਹਨਾਂ ਦਾ ਮੈਂ ਕਦੇ ਨਹੀਂ ਤੋੜਿਆ ਸੀ, ਸੋ ਉਹਨਾਂ ਸਾਨੂੰ ਦੋਹਾਂ ਨੂੰ ਸੂਹ ਲੈਣ ਲਈ ਭੇਜਿਆ।" "ਤੇ ਕੋਈ ਸ਼ੈਅ ਰਹਿ ਤਾਂ ਨਹੀਂ ਗਈ ਜਾਣ ਸਮਝਣ ਵਾਲੀ?" ਬੇਗਮ ਬੋਲੀ, "ਜੇ ਕੁਝ ਨਾ ਪਤਾ ਲੱਗਿਆ ਹੋਵੇ ਤਾਂ ਬੇਝਿਜਕ ਪੁੱਛੋ। ਹਾਂ, ਇਹ ਗੱਲ ਵੀਰ ਬਘੇਲ ਸਿੰਘ ਨੂੰ ਜ਼ਰੂਰ ਕਹਿ ਦਿਓ ਕਿ ਐਨੀ ਸੱਤਿਆ ਨਹੀਂ ਬਚੀ ਹੁਣ ਮੁਗ਼ਲਾਂ ਵਿੱਚ ਕਿ ਉਹ ਸਿੰਘਾਂ ਦਾ ਮੁਕਾਬਲਾ ਕਰ ਸਕਣ। ਸੋ ਕਿਸੇ ਖੁਫ਼ੀਆ ਰਾਹ ਦੀ ਲੋੜ ਨਹੀਂ, ਸਾਹਮਣਿਓਂ ਵੀ ਆਵੋਗੇ ਤਾਂ ਕੋਈ ਸਾਹਮਣੇ ਨਹੀਂ ਆਏਗਾ।" "ਜੀ ਬੇਗਮ ਸਾਹਿਬਾ।" ਰਣਜੀਤ ਸਿੰਘ ਕੁਝ ਪੁੱਛਣਾ ਚਾਹੁੰਦਾ ਸੀ, ਸੋ ਉਹ ਜ਼ੇਰਾ ਕਰਕੇ ਬੋਲਿਆ, "ਕੀ ਦਿੱਲੀ ਦੁਆਲੇ ਉਸਾਰੀ ਗਈ ਮਜ਼ਬੂਤ ਦੀਵਾਰ ਉੱਤੇ ਕਿਤੇ ਕੋਈ ਗੁੰਜਾਇਸ਼ ਹੈ ਕਿ ਉੱਥੋਂ ਸ਼ਹਿਰ ਵਿੱਚ ਦਾਖ਼ਲ ਹੋਇਆ ਜਾ ਸਕੇ?" "ਸਭ ਦਰਵਾਜ਼ਿਆਂ ਉੱਤੇ ਭਾਰੀ ਫ਼ੌਜ ਤੈਨਾਤ ਹੈ, ਜਿਵੇਂ ਕਿ ਤੁਸੀਂ ਮੇਰੇ ਨਾਲ ਅੰਦਰ ਆਉਂਦਿਆਂ ਦੇਖਿਆ ਹੈ। ਦੀਵਾਰ ਵੀ ਕਿਤੋਂ ਕਮਜ਼ੋਰ ਹੋਵੇ, ਮੈਨੂੰ ਇਸ ਦਾ ਬਾਹਲਾ ਪਤਾ ਨਹੀਂ। ਹਾਂ, ਇੱਕ ਆਦਮੀ ਦਾ ਪਤਾ ਦਿੰਦੀ ਹਾਂ, ਉਹ ਤੁਹਾਨੂੰ ਰਾਹੇ ਪਾ ਸਕਦਾ ਹੈ। ਉਸ ਮਿਸਤਰੀ ਨੂੰ ਇਹ ਮੋਹਰ ਦਿਖਾਉਣਾ ਤੇ ਉਹ ਤੁਹਾਡੀ ਮਦਦ ਜ਼ਰੂਰ ਕਰੇਗਾ।" ਧੰਨਵਾਦ ਕਹਿ ਕੇ ਦੋਹੇਂ ਸਿੰਘ-ਸਿੰਘਣੀ ਨੇ ਬੇਗਮ ਸਮਰੂ ਤੋਂ ਵਿਦਾ ਲਈ। ਕੁਝ ਪਲ ਮਗਰੋਂ ਹੀ ਬੱਲੀਮਾਰਾਂ ਦੇ ਕੂਚੇ ਕੋਲ ਆਏ, ਜਿੱਥੇ ਮਿਸਤਰੀ ਦਾ ਘਰ ਹੋਣ ਬਾਰੇ ਸਮਰੂ ਨੇ ਕਿਹਾ ਸੀ। ਦਰਵਾਜ਼ਾ ਖੜਕਾਇਆ ਤਾਂ ਇੱਕ ਬਜ਼ੁਰਗ ਬਾਹਰ ਆਏ। "ਜੀ ਕਹੋ।" ਤੇ ਇਹਨਾਂ ਉਸ ਨੂੰ ਸਮਰੂ ਦੀ ਮੋਹਰ ਦਿਖਾਈ। "ਸੁਣਿਆ ਹੈ ਬੇਗਮ ਸਾਹਿਬਾ ਲਾਲ ਕਿਲ੍ਹੇ ਤਸ਼ਰੀਫ਼ ਲਿਆਏ ਹਨ?" "ਜੀ, ਅਸੀਂ ਉਹਨਾਂ ਕੋਲੋਂ ਹੀ ਆਏ ਹਾਂ। ਮੇਰੇ ਲਈ ਕੀ ਹੁਕਮ?" "ਸਾਨੂੰ ਬੇਗਮ ਸਾਹਿਬਾ ਨੇ ਕਿਹਾ ਹੈ ਕਿ ਤੁਸੀਂ ਸਾਡੀ ਇੱਕ ਕਾਰਜ ਸਰ ਕਰਨ ਵਿੱਚ ਮਦਦ ਕਰ ਸਕਦੇ ਹੋ।" "ਹੁਕਮ ਕਰੋ।" "ਅਸੀਂ ਸਿੰਘ ਹਾਂ।" ਜਦ ਹੀ ਰਣਜੀਤ ਸਿੰਘ ਨੇ ਕਿਹਾ ਤਾਂ ਬਜ਼ੁਰਗ ਮਿਸਤਰੀ ਉੱਠ ਕੇ ਖੜ੍ਹਾ ਹੋ ਗਿਆ। ਸਿੰਘਾਂ ਦੇ ਨੱਟ ਵਾਲੇ ਪਹਿਰਾਵੇ ਕਰਕੇ ਉਹ ਪਛਾਣ ਨਹੀਂ ਸਕਿਆ ਸੀ। "ਖੁਸ਼ਾਮਦੀਦ, ਮੇਰੇ ਧੰਨ ਭਾਗ ਜੋ ਤੁਸੀਂ ਤਸ਼ਰੀਫ਼ ਲਿਆਏ।" ਤੇ ਉਸ ਨੇ ਦੋਹਾਂ ਨੂੰ ਝੁਕ ਕੇ ਸਲਾਮ ਕੀਤੀ। ਉਹ ਸ਼ਾਇਦ ਪੈਰੀਂ ਹੱਥ ਹੀ ਲਾਉਣਾ ਚਾਹ ਰਿਹਾ ਸੀ, ਪਰ ਰਣਜੀਤ ਸਿੰਘ ਨੇ ਉਸ ਨੂੰ ਫੜ ਕੇ ਉਠਾ ਲਿਆ। "ਤਰਸੀ ਹੋਈ ਹੈ ਦਿੱਲੀ ਤੁਹਾਡੇ ਜਿਹੇ ਸੰਤ ਪੁਰਸ਼ਾਂ ਦੇ ਚਰਨ ਛੂਹਣ ਲਈ। ਧੰਨ ਹੋ ਤੁਸੀਂ ਜੋ ਉਸ ਦਰਵਾਜ਼ੇ ਦੇ ਸਿੱਖ ਸਦਵਾਉਂਦੇ ਹੋ। ਧੰਨ ਹੈ ਗੁਰੂ ਤੇਗ ਬਹਾਦਰ ਤੇ ਧੰਨ ਹੋ ਤੁਸੀਂ।"
ਤੁਸੀਂ ਨੌਵੇਂ ਪਾਤਸ਼ਾਹ ਬਾਰੇ ਜਾਣਦੇ ਹੋ? ਹੈ ਈ ਕਿੰਨੀ ਕੁ ਦੂਰ ਬੱਲੀ ਮਾਰਾਂ ਚਾਂਦਨੀ ਚੌਕ ਤੋਂ। ਗੁਰੂ ਸਾਹਿਬ ਦੇ ਬੈਠਣ ਲਈ ਬੋਹੜ ਹੇਠ ਜੋ ਥੜ੍ਹਾ ਬਣਾਇਆ ਸੀ, ਉਹ ਮੇਰੇ ਪਿਤਾ ਨੇ ਉਸਾਰਿਆ ਸੀ। ਵਾਹਿਗੁਰੂ, ਧੰਨ ਭਾਗ ਤਾਂ ਸਾਡੇ ਨੇ ਬਜ਼ੁਰਗੋ, ਜੋ ਤੁਹਾਡੇ ਦਰਸ਼ਨ ਹੋਏ। ਦੋਹਾਂ ਨੇ ਬਜ਼ੁਰਗ ਦੇ ਗੋਡੇ ਹੱਥ ਲਾਉਂਦਿਆਂ ਕਿਹਾ। ਤੁਹਾਡੇ ਪਿਤਾ ਨੇ ਨੌਵੇਂ ਪਾਤਸ਼ਾਹ ਦੇ ਦਰਸ਼ਨ ਕੀਤੇ ਸਨ? ਬਿਲਕੁਲ ਕੀਤੇ ਸਨ ਤੇ ਮੇਰੇ ਪਿਤਾ ਉਹਨਾਂ ਲੋਕਾਂ ਵਿੱਚ ਸ਼ਾਮਲ ਸੀ ਜਿਨ੍ਹਾਂ ਚਾਂਦਨੀ ਚੌਕ ਵਿੱਚ ਅੱਥਰੂ ਕੇਰੇ ਸਨ ਤੇ ਕਈ ਦਿਨਾਂ ਦਾ ਦਾਣਾ ਮੂੰਹ ਨੂੰ ਨਹੀਂ ਲਾਇਆ ਸੀ। ਕੀ ਤੁਸੀਂ ਜਾਣਦੇ ਹੋ ਕਿ ਕੀ ਕੀ ਕਹਿਰ ਵਾਪਰੇ ਸਨ? ਕਾਜ਼ੀ ਤਾਂ ਕੁਝ ਦਿਨ ਮਗਰੋਂ ਹੀ ਫੌਤ ਹੋ ਗਿਆ ਸੀ ਤੇ ਉਸ ਨੂੰ ਕਿਆਮਤ ਉਡੀਕਣ ਦੀ ਲੋੜ ਨਹੀਂ ਸੀ। ਅੱਲਾਹ ਤਾਲਾ ਨੇ ਜਹੰਨਮ ਉਸ ਦੇ ਮੱਥੇ ਉੱਤੇ ਉਸ ਦਿਨ ਹੀ ਉਕੇਰ ਦਿੱਤਾ ਸੀ। ਉਸ ਦਿਨ ਤੋਂ ਹੀ ਇੱਲਾਂ ਲਾਲ ਕਿਲ੍ਹੇ ਉੱਤੇ ਮੰਡਰਾਉਣ ਲੱਗੀਆਂ ਸਨ। ਮੇਰਾ ਅੱਬਾ ਆਖਦਾ ਹੁੰਦਾ ਸੀ ਕਿ ਇੱਕ ਦਿਨ ਗੁਰੂ ਦੇ ਸਿੱਖ ਆਉਣਗੇ ਤੇ ਸਭ ਹਿਸਾਬ ਲੈਣਗੇ, ਤੇ ਦੇਖੋ ਤੁਸੀਂ ਆ ਗਏ। ਕਿੰਨਾ ਚਿਰ ਬਜ਼ੁਰਗ ਮਿਸਤਰੀ ਬੋਲਦਾ ਰਿਹਾ। ਮੁੜ ਉਸ ਨੂੰ ਯਾਦ ਆਇਆ ਕਿ ਸਿੰਘ ਤਾਂ ਕਿਸੇ ਕੰਮ ਲਈ ਆਏ ਸਨ ਤੇ ਉਹ ਬੋਲਿਆ, ਤੁਸੀਂ ਹੁਕਮ ਕਰੋ। ਤੁਹਾਡੀ ਕੀ ਖ਼ਿਦਮਤ ਕਰ ਸਕਦਾ ਹਾਂ? ਦਲ ਖਾਲਸਾ ਜਮਨਾ ਕੋਲ ਪੁੱਜ ਚੁੱਕਿਆ ਹੈ। ਸਿੰਘ ਦਿੱਲੀ ਵਿੱਚ ਦਾਖ਼ਲ ਹੋਣ ਦਾ ਰਾਹ ਲੱਭ ਰਹੇ ਹਨ। ਸਭ ਦਰਵਾਜ਼ਿਆਂ ਉੱਤੇ ਭਾਰੀ ਫ਼ੌਜ ਲੱਗੀ ਹੈ। ਸੋ ਜੇ ਤੁਸੀਂ ਕੋਈ ਰਾਹੇ ਪਾ ਸਕੋ। ਇੱਕ ਥਾਂ ਹੈ ਤਾਂ ਸਹੀ। ਕਸ਼ਮੀਰੀ ਦਰਵਾਜ਼ੇ ਤੋਂ ਜਦ ਸਬਜ਼ੀ ਮੰਡੀ ਨੂੰ ਜਾਈਏ ਤਾਂ ਦਰਵਾਜ਼ੇ ਤੋਂ ਮਸਾਂ ਅੱਧੀ ਕੁ ਕੋਹ 'ਤੇ ਕੰਧ ਕੁਝ ਕਮਜ਼ੋਰ ਹੈ। ਦੇਖਿਆਂ ਹੀ ਪਤਾ ਲੱਗ ਜਾਂਦਾ ਹੈ। ਉਸ ਥਾਂ ਜੇ ਥੋੜ੍ਹੀ ਜਿਹੀ ਮੁਸ਼ੱਕਤ ਕੀਤੀ ਜਾਵੇ ਤਾਂ ਕੰਧ ਵਿੱਚ ਪਾੜ ਪਾ ਕੇ ਲੰਘਣ ਲਈ ਮੋਰੀ ਕੀਤੀ ਜਾ ਸਕਦੀ ਹੈ। ਬਹੁਤ ਧੰਨਵਾਦ ਬਜ਼ੁਰਗੋ। ਆਖਦਿਆਂ ਦੋਹਾਂ ਨੇ ਮੁੜ ਬਜ਼ੁਰਗ ਮਿਸਤਰੀ ਨੂੰ ਨਮਸਕਾਰ ਕੀਤੀ ਤੇ ਵਿਦਾ ਲਈ। ਦੱਸੀ ਥਾਂ ਦੋਹਾਂ ਨੇ ਸੌਖਿਆਂ ਹੀ ਲੱਭ ਲਈ ਤੇ ਅਗਲੀ ਵਿਉਂਤ ਲਈ ਦਲ ਵੱਲ ਚਾਲਾ ਮਾਰ ਦਿੱਤਾ। ਧੰਨਵਾਦ, ਸ਼ੁਕਰੀਆ। ਕੱਲ੍ਹ ਮਿਲਦੇ ਹਾਂ ਜੀ ਅਗਲੇ ਭਾਗ ਦੇ ਨਾਲ। ਜੁੜੇ ਰਹੋ ਇਸ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।